ਇਸੇ ਤਰ੍ਹਾਂ ਇਹ ਹੀਰ ਆ ਵੀ ਇਹ ਕਿਵੇਂ, ਹਾਂ, ਵਾਰਿਸ ਸ਼ਾਹ ਦੀ ਹੀਰ, ਇਹ ਸਾਡੇ ਬਜ਼ੁਰਗ ਪੜ੍ਹਦੇ ਰਹੇ ਆ, ਸੌ ਸਾਲ ਤੋਂ ਉੱਤੇ ਆ ਜੀ ਇਹ।
ਹੂੰ ਵਾਰਿਸ ਸ਼ਾਹ ਦੀ। ਹੂੰ ਹੂੰ ਇਹ ਸੌ ਸਾਲ ਤੋਂ ਉੱਤੇ ਹੈ ਕਿਤਾਬ।
ਹਾਂਜੀ ਹਾਂਜੀ
ਇਹ ਸੌ ਸਾਲ ਤੋਂ ਉੱਤੇ ਕਿਤਾਬ ਆ ਵਾਰਿਸ ਸ਼ਾਹ ਦੀ ਜਿਹੜੀ ਹੀਰ ਲਿਖੀ ਹੋਈ ਸੀ। ਇੱਕ ਵਾਰੀ ਦਰਸ਼ਨ ਕਰਵਾ ਦਿਓ ਜੀ।
ਹਾਂਜੀ ਹਾਂਜੀ ਇਹ ਲਾਹੌਰ ਦੀ ਛਪੀ ਹੋਈ ਹੈ ਜੀ।
ਇਹ ਲਾਹੌਰ ਦੀ ਛਪੀ ਹੋਈ ਆ, ਸੌ ਸਾਲ ਪੁਰਾਣੀ ਕਿਤਾਬ ਹੈ।
ਹਾਂ ਹਾਂ gadda ਆਮ ਘਰੇ ਨਹੀਂ ਸੀ, ਇਹ ਲਾਣੇ ਵਾਲੇ ਦੇ ਘਰੇ ਹੁੰਦਾ ਸੀ।
ਹੂੰ ਅੱਜ ਅੱਜ ਮੈਂ ਹੂੰ
ਜਿਵੇਂ ਫੋਰ ਬਾਈ ਫੋਰ ਟਰੈਕਟਰ ਆ, ਇਹ ਵੀ ਹਜੇ ਆਮ ਮਿਲਦੇ ਆ, ਉਦੋਂ ਐ ਨਹੀਂ ਸੀ। ਇਹ ਤਾਂ ਲੱਗ ਜਾਵੇ ਕੋਈ ਪੰਜ ਚਾਰ ਘਰਾਂ 'ਚ ਹੁੰਦਾ ਸੀ gadda.
ਹੂੰ
ਜੇ ਕੋਈ ਮੰਗ ਕੇ ਲੈ ਜਾਂਦਾ, ਅਗਲਾ ਕਹਿੰਦਾ ਗੱਡੇ ਜਿੰਨਾ ਆਸਾਨ ਕਰਦਾ। ਹਜੇ ਵੀ ਕਹਾਵਤ ਹੈਗੀ ਆ।
ਹੂੰ Punjab ਕਹਾਵਤ ਬਣੀ ਹੋਈ ਹੈ।
ਹਾਂ,
ਜਦੋਂ ਬਾਈ ਇੱਥੇ ਆਉਂਦਾ ਸੀ, ਮੈਂ ਇਹ ਚੀਜ਼ਾਂ ਦੇਖਦਾ ਸੀ।
ਹੂੰ
ਜਦੋਂ ਅਸੀਂ ਸਾਫ਼ ਕਰਦੇ, ਮੇਰੇ ਅੰਦਰ ਇੱਕ ਦਰਦ ਜਾਗਿਆ ਵੀ ਯਾਰ Punjab ਵੀ ਇਹੋ ਜਿਹਾ ਹੁੰਦਾ ਸੀ।
ਹੂੰ
ਇਹਨਾਂ ਨੇ ਮੇਰੇ ਅੰਦਰ ਇਹੋ ਜਿਹਾ ਸ਼ੌਂਕ ਪੈਦਾ ਕਰਤਾ ਵੀ ਮੈਂ ਇਹਨੂੰ ਇਹਨਾਂ ਨੂੰ ਹੁਣ ਬੱਚਿਆਂ ਵਾਂਗ ਦੇਖ।
ਹੂੰ ਹੂੰ
ਮੈਂ ਸਵੇਰੇ ਸਲਾਦਪੁਰੇ ਸਾਈਕਲ ਤੇ ਜਾਣਾ ਸੈਰ ਕਰਨਾ, ਪੱਚੀ ਕਿਲੋਮੀਟਰ ਮੈਂ ਸੈਰ ਕਰਕੇ ਆਉਂਦਾ ਸਾਈਕਲ ਤੇ। ਆਉਂਦਾ ਹੋਇਆ ਮੈਂ ਸਾਰਾ ਦੇਖ ਕੇ ਮੇਰੇ ਮਨ ਨੂੰ ਐ ਹੋ ਜਾਂਦਾ ਵੀ ਯਾਰ ਮੈਂ ਬਾਹਰਲੇ ਦੇਸ਼ ਦਾ ਇੱਕ ਗੇੜਾ ਲਾ।
ਹੂੰ
ਆਹ ਪੁਰਾਣੇ ਬੱਟੇ ਪਏ ਆ ਜੀ, ਆਹ ਤੱਕੜੀ ਇਹਨਾਂ ਨਾਲ ਅਸੀਂ ਕਿਤੇ ਤੋਲਦੇ ਰਹੇ ਆ ਸਮਾਨ।
ਹੂੰ ਆ ਦੁਕਾਨ ਤੇ ਇੱਕ ਸੇਠ ਬੈਠਾ ਹੁੰਦਾ ਸੀ ਬਾਈ, ਹਨਾ, ਉਹ ਤੋਲਦਾ ਹੁੰਦਾ ਸੀਗਾ ਤੱਕੜੀ ਦੇ ਨਾਲ।
ਹਾਂ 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 ਹੁਣ ਤਾਂ ਗ੍ਰਾਮਾਂ 'ਚ ਆ ਗਿਆ, ਸੇਰਾਂ ਸੀ ਜੀ, ਪਾਈਆ ਸੇਰ, ਅੱਧ ਸੇਰ ਸੇਰ, ਹਾਂਜੀ ਉਹ ਸੀ।
ਹੂੰ। ਸੇਰ ਅੱਜ ਤੱਕ ਜਿਹਨੂੰ ਪਤਾ ਹੀ ਨਹੀਂ ਹੋਣਾ ਸੇਰ ਦਾ। ਹੂੰ ਤਾਂ ਅੱਗੇ ਜਿਹੜਾ ਸਮਾਨ ਆ
ਹਾਂਜੀ, ਆਹ ਪਸੇਰੀ ਜਿਹਨੂੰ ਕਹਿੰਦੇ ਆ, ਪੰਜ ਸੇਰ ਪਸੇਰੀ ਕਹਿੰਦੇ ਸੀ।
ਪੰਜ ਸੇਰ।
ਹਾਂ, ਇਹਨਾਂ ਨੇ ਅਸੀਂ ਲੱਕੜਾਂ ਪਾਲਦੇ ਰਹੇ ਵਿਆਹ ਸ਼ਾਦੀ ਨੂੰ, ਗੁੱਲੇ ਹੁੰਦੇ ਸੀ।
ਤੁਸੀਂ ਬਸ ਸਾਰੀ ਦਿਹਾੜੀ ਇੱਥੇ ਆ ਕੇ ਬਹਿੰਦੇ ਹੋ ਜਾਂ ਅ, ਸਵੇਰੇ ਆ ਜਾਂਦੇ ਹੋ, ਸ਼ਾਮ ਨੂੰ ਜਾਂਦੇ ਹੋ ਜਾਂ?
ਹਾਂ ਹਾਂ ਹਾਂਜੀ, ਸਵੇਰ ਸ਼ਾਮ ਮੈਂ ਗੇੜਾ ਮਾਰਦਾ ਸੀ। ਹੁਣ ਥੋੜੀ ਜਿਹੀ ਮੇਰੀ ਤਬੀਅਤ ਖਰਾਬ ਹੋ ਗਈ ਸੀ, ਹੁਣ ਮੈਂ ਥੋੜਾ ਜਿਹਾ ਘੱਟ ਆਉਣਾ।
ਹੂੰ ਹੂੰ
ਉਹ ਵੈਸੇ ਤੜਕੇ ਖੋਲ ਜਾਂਦੇ ਆ ਅਸੀਂ, ਮੁੰਡੇ ਖੋਲ ਜਾਂਦੇ ਆ, ਸ਼ਾਮ ਨੂੰ ਅਸੀਂ ਜਿੰਦਾ ਲਾ ਜਾਂਦੇ ਆ, ਸਾਰਾ ਦਿਨ ਖੁੱਲਾ ਹੁੰਦਾ ਜੀ।
ਹੂੰ ਹੂੰ ਆ ਭਾਈ ਕਾਹਨ ਸਿੰਘ ਨਾਭਾ ਦਾ ਇਹ ਜਿਹੜਾ ਅ, ਚਿੱਠਾ ਪਿਆ ਗਿਆ, ਚੱਕਿਓ ਬਾਈ।
ਹਾਂਜੀ ਹਾਂਜੀ ਹਾਂਜੀ
ਇਹ ਅ, ਇਹ ਤੁਸੀਂ ਕਿੱਥੋਂ ਇਕੱਠਾ ਕੀਤਾ ਸੀਗਾ?
ਇਹ ਮਹਾਨ ਕੋਸ਼ ਆ ਜੀ ਭਾਈ ਕਾਹਨ ਸਿੰਘ ਨਾਭਾ।
ਮਹਾਨ ਕੋਸ਼।
ਹਾਂ ਹਾਂ ਮਹਾ ਮਹਾਨ ਕੋਸ਼ ਆ, ਇਹ ਪਿੱਥੋਂ ਦੇ ਸੀ ਜੀ।
ਹੂੰ ਹੂੰ ਹੂੰ
ਤੇ ਇਹ ਮਤਲਬ ਕਿ ਇਹਨਾਂ ਨੇ ਬਹੁਤ ਹਾਂ, ਰਾਮਪੁਰੇ ਕੋਲ ਇਹਨਾਂ ਨੇ ਬਹੁਤ ਵੱਡੀ ਘਾਲਣਾ ਕੀਤੀ ਹੈ ਜੀ ਇਨਸਾਨ ਨੇ।
ਕਿੱਥੋਂ? ਰਾ- ਰਾਮਪੁਰੇ ਕੋਲੇ। ਹੂੰ ਹੂੰ ਜੀ।
ਇਹਨਾਂ ਦੀ ਫੋਟੋ ਵੀ ਹੈਗੀ ਇੱਥੇ। ਤੇ ਇਹਨਾਂ ਮਤਲਬ ਕਿ ਉਹ ਬੰਦੇ ਨੇ ਉੱਨੀ ਸੌ ਤੀਹ ਦੇ ਵਿੱਚ ਇਹ ਮਤਲਬ ਕਿ ਛਪਾਇਆ ਸੀ ਜੀ ਇਹ।
ਹੂੰ ਉੱਨੀ ਸੌ ਤੀਹ ਦੇ ਬੱਚੇ ਪ੍ਰਕਾਸ਼ਿਤ ਹੋਇਆ ਸੀਗਾ।
ਹਾਂ, ਮਹਾਰਾਜਾ ਪਟਿਆਲੇ ਨੇ ਛਪਾਇਆ ਸੀ ਜੀ ਇਹ ਉੱਨੀ ਸੌ ਤੀਹ ਦੇ ਵਿੱਚ।
ਹੂੰ ਹੂੰ ਭਾਈ ਕਾਹਨ ਸਿੰਘ ਨਾਭਾ, ਜੋ ਸਿੱਖ ਇਤਿਹਾਸ ਦੇ ਵਿੱਚ ਬੜਾ ਅਦਬ ਤੇ ਸਤਿਕਾਰ ਦੇ ਨਾਲ ਭਾਈ ਕਾਹਨ ਸਿੰਘ ਨਾਭਾ ਦਾ ਜਿਹੜਾ ਨਾਮ ਆ ਉਹ ਲਿਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਇਹ ਵੀ ਤੁਸੀਂ ਸਾਨੂੰ ਆਫ the record ਦੱਸ ਰਹੇ ਸੀਗੇ ਕਿ ਇਹਦੇ ਵਿੱਚੋਂ ਜਿਹੜਾ ਮਹਾਨ ਕੋਸ਼ ਹੈ, ਸਿੱਖ ਇਤਿਹਾਸ ਦੀ ਕੋਈ ਵੀ ਹਿਸਟਰੀ ਆਪਾਂ ਪੜ੍ਹ ਕੇ ਜਾਣ ਸਕਦੇ ਹਾਂ।
ਹਾਂਜੀ ਜਾਣ ਸਕਦੇ ਆ, ਕੋਈ ਦਵਾਈਆਂ ਵਿੱਚ ਹੈਗੀਆਂ ਊੜੇ ਤੋਂ ਲਾ ਕੇ ਰਾੜੇ ਤੱਕ।
ਹੂੰ
ਇਹਨੂੰ ਆਪਾਂ ਜੇ ਪੜ੍ਹੀਏ ਧਿਆਨ ਨਾਲ, ਹੁਣ ਤਾਂ ਲੋਕਾਂ ਨੇ ਪੜ੍ਹਨਾ ਹੀ ਛੱਡਤਾ ਜੀ, ਹੁਣ ਤਾਂ ਕੋਈ ਦੂਰ ਹੀ ਨਹੀਂ, ਕਿਸੇ ਨੂੰ ਇੰਟਰਸਟ ਹੀ ਹੈ ਨਹੀਂਗਾ।
ਹੂੰ ਹੂੰ ਦੂਰ ਹੋ ਗਈ ਕਿਤਾਬਾਂ ਤੋਂ। ਹੂੰ
ਹੈ ਇਹਦੀਆਂ ਪੱਚੀ ਜਲਦਾਂ ਛਪ ਗਈਆਂ, ਯੂਨੀਵਰਸਿਟੀਆਂ 'ਚ ਲੱਗੀਆਂ ਹੋਈਆਂ, ਪੀ ਐਚ ਲੋਕ ਪੀ ਐਚ ਡੀ ਕਰ ਰਹੇ ਆ, ਤੇ ਪਰ ਹੁਣ ਨਹੀਂ ਇੰਟਰਸਟ ਨਹੀਂ ਲੋਕਾਂ ਦਾ ਪੜ੍ਹਨ 'ਚ।
ਹੂੰ ਬਿਲਕੁਲ ਹੈਗੀ ਆ। ਹੂੰ ਜੀ।
ਹੁਣ ਤਾਂ ਅਖਬਾਰ ਵੀ ਜਿਹੜੇ ਘਰਾਂ 'ਚ ਲੱਗੇ ਹੋਏ ਆ, ਜਿਵੇਂ ਤਹਿ ਆ ਕੀ ਜੇ ਆਪਾਂ ਰੱਦੀ ਦੇਖਦੇ ਆ, ਜਿਵੇਂ ਪ੍ਰੈਸ ਨੇ ਦੇਤਾ, ਉਹ ਤਹਿ ਵੱਜੀ ਵਜਾਈ ਫਿਰ ਵਾਪਸ ਜਾ ਵੜਦੇ।
ਹੂੰ ਹੂੰ ਹੂੰ।
ਖੋਲਦੇ ਨਹੀਂ ਜੀ ਕੋਈ।
ਹੂੰ, ਪੜ੍ਹਦੇ ਨਹੀਂ।
ਹਾਂਜੀ ਹਾਂਜੀ,
ਲੋਕ ਕਿਤਾਬਾਂ ਤੋਂ ਅਸਲ ਦੇ ਵਿੱਚ ਟੁੱਟ ਗਏ।
ਬਿਲਕੁਲ ਖਤਮ ਆ। ਸਾਡੇ ਰੂਪ ਬਸੰਤ ਦਾ ਚਿੱਠਾ ਪਿਆ ਦੇਖੋ ਪੁਰਾਣਾ ਹੈ, ਇਹ ਵੀ ਸਾਨੂੰ ਦਾਦੀਆਂ ਨਾਨੀਆਂ ਸਾਡੀਆਂ ਬਾਤਾਂ ਸੁਣਾਉਂਦੀਆਂ ਹੁੰਦੀਆਂ ਸੀ ਵੀ ਬੰਦੇ ਦਾ ਜਿਹੜਾ ਮਨ ਆ ਉਹ ਮਜ਼ਬੂਤ ਹੋ ਜੇ, ਵੀ ਆ ਬਿਪਤਾ ਕਿਵੇਂ ਪੈਂਦੀ ਆ, ਕਿਵੇਂ ਝੱਲਦਾ ਸੀ ਬੰਦਾ, ਮਾਨਸਿਕ ਤੌਰ ਤੇ ਤਿਆਰ ਕਰਨਾ ਬੱਚੇ ਨੂੰ ਹੈ।
ਹੂੰ। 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 ਬਾਤਾਂ ਤਾਂ ਅਸੀਂ ਵੀ ਸੁਣਵਾਣੇ ਕੁਛ ਕੁਛ। ਹੂੰ। ਹੂੰ।
ਉਹ ਗੱਲਾਂ ਸਾਡੇ ਮਨ 'ਚ ਇਹਨਾਂ ਦੇ ਇਹਨਾਂ ਦੇ ਬਾਤਾਂ ਸੁਣੀਆਂ ਵੀਆਂ।
ਇਹ ਚੀਜ਼ਾਂ ਸਮਝਦੇ ਹੋ ਕਿ ਇਹ ਚੀਜ਼ਾਂ ਨੇ ਜਿਹੜੀ ਜਗ੍ਹਾ ਮੋਬਾਈਲਾਂ ਨੇ ਲੈ ਲਈ।
ਹਾਂ, ਵੀ ਰਾਜਿਆਂ ਦੇ ਮੁੰਡੇ ਹੋ ਕੇ ਉਹਨਾਂ ਨੇ ਬਿਪਤਾ ਝੱਲੀਆਂ, ਕਿਵੇਂ ਕਿਵੇਂ ਉਹਨਾਂ ਨੇ ਆਪਦੀ ਜ਼ਿੰਦਗੀ ਹੰਢਾਈ ਆ ਹੈ।
ਹੂੰ। ਹੂੰ।
ਇਸੇ ਤਰ੍ਹਾਂ ਹੀ ਆਹ ਹੀਰ ਆ ਵੀ ਇਹ ਕਿਵੇਂ, ਹਾਂ ਵਾਰਿਸ ਸ਼ਾਹ ਦੀ ਹੀਰ, ਇਹ ਸਾਡੇ ਬਜ਼ੁਰਗ ਪੜ੍ਹਦੇ ਰਹੇ ਆ, ਸੌ ਸਾਲ ਤੋਂ ਉੱਤੇ ਆ ਜੀ ਇਹ।
ਹੂੰ। ਵਾਰਿਸ ਸ਼ਾਹ ਦੀ। ਹੂੰ। ਹੂੰ। ਇਹ ਸੌ ਸਾਲ ਤੋਂ ਉੱਤੇ ਹੈ ਕਿਤਾਬ।
ਹਾਂਜੀ ਹਾਂਜੀ
ਇਹ ਸੌ ਸਾਲ ਤੋਂ ਉੱਤੇ ਕਿਤਾਬ ਆ ਵਾਰਿਸ ਸ਼ਾਹ ਦੀ ਜਿਹੜੀ ਹੀਰ ਲਿਖੀ ਹੋਈ ਸੀ। ਇੱਕ ਵਾਰੀ ਦਰਸ਼ਨ ਕਰਵਾ ਦਿਓ ਜੀ।
ਹਾਂਜੀ ਹਾਂਜੀ, ਇਹ ਲਾਹੌਰ ਦੀ ਛਪੀ ਹੋਈ ਹੈ ਜੀ।
ਇਹ ਲਾਹੌਰ ਦੀ ਛਪੀ ਹੋਈ ਆ, ਸੌ ਸਾਲ ਪੁਰਾਣੀ ਕਿਤਾਬ ਹੈ, ਬਾਪੂ ਹੋਣਾਂ ਦੀ ਸਾਂਭੀ ਹੋਈ ਹੈ।
ਹਾਂਜੀ, ਹਾਂ ਹਾਂ
ਇੱਥੇ ਜੋ ਪੁਰਾਣੇ Punjab ਦੀਆਂ ਬਾਤਾਂ ਜਿਹੜੀਆਂ ਚੀਜ਼ਾਂ ਪਾਉਂਦੀਆਂ ਨੇ, ਇਹ ਸਾਡਾ ਇੱਕ ਜ਼ਿੰਦਗੀ ਦਾ ਅਹਿਮ ਹਿੱਸਾ ਹੈ।
ਹਾਂ, ਇਹਦੇ ਚ ਉਰਦੂ ਵੀ ਆ, ਇਹਦੇ ਚ ਫਾਰਸੀ ਦੇ ਲਫ਼ਜ਼ ਆ ਜੀ।
ਜੀ। ਹੂੰ।
ਪੜ੍ਹਦੇ ਆ ਬੜਾ ਆਨੰਦ ਆਉਂਦਾ, ਇਕੱਲੇ ਬੈਠ ਕੇ ਪੜ੍ਹੀਏ ਆਪਾਂ।
ਹੂੰ।
ਉਹ ਸਮੇਂ 'ਚ ਸਾਂਝੇ ਥਾਵਾਂ 'ਚ ਨਾ ਇੱਕ ਬੰਦਾ ਪੜ੍ਹਦਾ ਹੁੰਦਾ ਇਹਨੂੰ, ਇਹਨੇ ਅਨਪੜ੍ਹਤਾ ਸੀਗੀ, ਇੱਕ ਬੰਦਾ ਪੜ੍ਹਦਾ, ਦਸ ਵੀਹ ਬੰਦੇ ਸੁਣਦੇ ਇਹਨੂੰ।
ਹੂੰ। ਕੋਲੇ ਬਹਿ ਕੇ ਸੁਣਦੇ ਸੀ।
ਹਾਂਜੀ ਹਾਂਜੀ ਹਾਂਜੀ।
ਹੂੰ।
ਉਹ ਤੋਂ ਬਾਅਦ ਹੀਰ ਦੀਆਂ ਕਲੀਆਂ ਬਣ ਗਈਆਂ, ਉਹ ਤੋਂ ਬਾਅਦ ਲੇਖਕਾਂ ਨੇ ਫਿਰ ਬੜਾ ਬੜਾ ਕੁਛ ਲਿਖਤਾ।
ਹੂੰ। ਅੱਜ ਕੱਲ੍ਹ ਤਾਂ ਮੋਬਾਈਲ ਲੈ ਕੇ ਅੰਦਰ ਵੜ ਜਾਂਦੇ ਆ।
ਹਾਂਜੀ ਹਾਂਜੀ,
ਹੂੰ।
ਮਨੋਰੰਜਨ ਦਾ ਸਾਧਨ ਸੀਗਾ ਜੀ, ਮਨੋਰੰਜਨ ਦਾ।
ਹਾਂ, ਮਨੋਰੰਜਨ ਦਾ ਸਾਧਨ।
ਭਾਈ ਤੁਸੀਂ ਜਿਵੇਂ ਬਾਪੂ ਹੋਣਾਂ ਨੇ ਦੱਸਿਆ ਕਿ ਰੂਪ ਬਸੰਤ ਦਾ ਚੱਠਾ ਹੋ ਗਿਆ ਜਾਂ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਹੋ ਗਿਆ, ਜਿਹੜੀ ਅੱਜ ਦੀ ਨਵੀਂ ਪਨੀਰੀ ਆ ਉਹ ਇਹ ਚੀਜ਼ਾਂ ਤੋਂ ਟੁੱਟ ਗਈ, ਦੂਰ ਹੋ ਗਈ।
ਠੀਕ ਹੈ, ਹਾਂਜੀ, ਟੁੱਟ ਗਈ ਜੀ, ਬਿਲਕੁਲ ਟੁੱਟ ਗਈ।
ਹੂੰ।
ਟੁੱਟਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਵੀ ਜਿਹੜੀ ਆਪਣੀ ਰਹਿਣ ਸਹਿਣ ਆ ਉਹ ਅਪਡੇਟ ਹੋ ਗਈ, ਕੱਪੜਾ ਲੀੜਾ ਪਾਉਣ ਦੀ ਪ੍ਰਕਿਰਿਆ ਬਦਲ ਗਈ।
ਹੂੰ। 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 ਹੂੰ।
ਪਹਿਲਾਂ ਕੀ ਹੁੰਦਾ ਸੀ, ਘਰਾਂ ਦੇ ਵਿੱਚ ਸਿੰਪਲ ਫੋਨ ਹੁੰਦੇ ਸੀ, ਸਿੰਪਲ ਫੋਨਾਂ ਤੋਂ ਮੋਬਾਈਲ ਟੱਚ ਫੋਨ ਹੋ ਗਏ।
ਹੂੰ। ਹੂੰ।
ਬੱਚੇ ਆਪਦੀਆਂ ਪੜ੍ਹਨ ਵਾਲੀਆਂ ਕਿਤਾਬਾਂ ਤੋਂ ਦੂਰ ਹੋ ਗਏ, ਬੱਚੇ ਆਪਦੇ ਮਾਂ ਪਿਓ ਦੇ ਕਿਰਦਾਰ ਤੋਂ ਦੂਰ ਹੋ ਗਏ।
ਹੂੰ। ਹੂੰ।
ਜਿਹੜੇ ਬੱਚੇ ਸਕੂਲ ਦੇ ਪੜ੍ਹਾਏ ਹੋਏ ਕਿਤਾਬਾਂ ਨਹੀਂ ਪੜ੍ਹ ਸਕਦੇ, ਉਹ ਬੱਚੇ ਇਹ ਚੀਜ਼ਾਂ ਨੂੰ ਕਿਵੇਂ ਪੜ੍ਹਨਗੇ?
ਹੂੰ। ਹੂੰ।
ਜਿਹੜੀ ਅੱਜ ਜਨਰੇਸ਼ਨ ਪੜ੍ਹ ਨਹੀਂ ਰਹੀ ਸਾਡੀ, ਉਹ ਇਹੀ ਕਾਰਨ ਆ ਵੀ ਇੱਕ ਟੀਚਰ ਆਗਿਆਕਾਰੀ ਹੁੰਦਾ, ਉਹ ਰਿੜਕ ਰਿੜਕ ਕੇ ਇੱਕ ਟੀਚਰ ਬਣਦਾ।
ਹੂੰ।
ਉਹ ਕਲਾਸ ਦੇ ਵਿੱਚ, ਕਾਲਜਾਂ ਦੇ ਵਿੱਚ ਸਟੂਡੈਂਟਾਂ ਦੇ ਬਹੁਤ ਮੱਥਾ ਮਾਰਦਾ ਵੀ ਬੱਚੋ ਤੁਸੀਂ ਪੜ੍ਹੋ।
ਹੂੰ।
ਉਹਨਾਂ ਦਾ ਮਤਲਬ ਇੱਕ ਇਹੀ ਹੈ ਵੀ ਅਸੀਂ ਆਪਦੀ ਇੱਕ ਜ਼ਿੰਦਗੀ ਕੱਢਣੀ ਆ। ਉਹਨਾਂ ਨੂੰ ਕੋਈ ਮਾਂ ਪਿਓ ਦਾ ਨਹੀਂ, ਕੋਈ ਪੁਰਾਣੇ ਇਤਿਹਾਸ ਪੜ੍ਹਨ ਦਾ ਨਹੀਂ, ਉਹਨਾਂ ਨੂੰ ਆਪਦੀਆਂ ਬੁੱਕਸ ਪੜ੍ਹਨ ਦਾ ਨਹੀਂ, ਉਹਨਾਂ ਦੀਆਂ ਬੁੱਕਸ ਆਪਦੀਆਂ ਪਾਟੀਆਂ ਪਈਆਂ ਕੰਟੀਨਾਂ ਦੇ ਵਿੱਚ ਪਈਆਂ।
ਹੂੰ। ਹੂੰ। ਹੂੰ।
ਕਈ ਹਾਲਾਤ ਸਟੂਡੈਂਟਾਂ ਦੇ ਇਹੋ ਜਿਹੇ ਹੋ ਗਏ ਵੀ ਕਿਤਾਬਾਂ ਉਹਨਾਂ ਦੀਆਂ ਬੱਸਾਂ 'ਚ ਰਹਿ ਜਾਂਦੀਆਂ, ਮੈਂ ਪਤਾ ਹੀ ਨਹੀਂ ਲੱਗਦਾ।
ਹੂੰ। ਪਤਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ।
ਮੈਂ ਕਈ ਵਾਰਾਂ ਗੱਲਾਂ ਹੈਰਾਨ ਰਹਿ ਜਾਂਦਾ, ਉਹ ਦੂਜੇ ਦਿਨ ਆ ਕੇ ਬੋਲਦੇ ਆ, ਬਾਈ ਜੀ ਮੈਂ ਬੱਸ ਤੇ ਆਇਆ ਸੀ, ਮੇਰੀ ਇੱਥੇ ਕਿਤਾਬ ਰਹਿ ਗਈ।
ਹੂੰ। ਹੂੰ।
ਮੈਨੂੰ ਇਹ ਗੱਲਾਂ ਬਹੁਤ ਡੂੰਘੀਆਂ ਦੇਖਣ ਨੂੰ ਮਿਲਦੀਆਂ ਵੀ ਸਾਡਾ ਸਮਾਂ ਸੀ ਜਦੋਂ ਮੈਂ ਲਗਭਗ ਦੋ ਹਜ਼ਾਰ ਛੇ ਦੇ ਵਿੱਚ ਪਲੱਸ ਟੂ ਕੀਤੀ ਸੀ ਕੀਤੀ ਸੀ ਮੇਰੀ ਮੈਥ ਦੀ ਕਾਪੀ ਹਜੇ ਤੱਕ ਮੇਰੇ ਕੋਲੇ ਸਾਂਭੀ ਪਈ ਆ।
ਹੂੰ। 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 ਹੂੰ।
ਉਹਦੇ ਸਮ ਮੈਂ ਦੇਖਦਾ ਵੀ ਸਾਡੇ ਹਰਦੀਪ ਰਾਏ ਕੋਟਫੱਤੇ ਤੋਂ ਟੀਚਰ ਸੀ, ਉਹ ਉਹਨਾਂ ਨੂੰ ਅੱਜ ਅਸੀਂ ਦੇਖ ਦੇਖ ਕੇ ਜਿਹੜਾ ਸਾਨੂੰ ਕੋਈ ਸਵਾਲ ਉਲਝਦਾ, ਉਹਨਾਂ ਦੇ ਸਮ ਸਾਡੇ ਪੜ੍ਹਾਏ ਵੀ ਅੱਜ ਵੀ ਮੇਰੇ ਯਾਦ ਆਉਂਦੇ ਆ, ਸਾਂਝ ਪੈਂਦੀ ਆ।
ਹੂੰ। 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 ਤੁਹਾਡੀ ਉਹ ਟੀਚਰ ਨਾਲ ਵੀ ਸਾਂਝ ਪੈਂਦੀ ਆ, ਉਹ ਵੀ ਚੇਤੇ ਆਉਂਦੇ ਹੋਣਗੇ। ਹੂੰ।
ਸਾਡੇ ਅੱਜ ਉਹ ਉਹਨਾਂ ਨੇ ਸਾਡੀ ਬਦਲੀ ਕਰਾ ਕੇ ਮੌੜ ਮੰਡੀ ਚਲੇ ਗਏ। ਅੱਜ ਵੀ ਸਾਡੀਆਂ ਉਹਨਾਂ ਨਾਲ ਇੰਨੀਆਂ ਯਾਦਾਂ ਰਹਿੰਦੀਆਂ ਵੀ ਉਹਨਾਂ ਦੇ ਪੜ੍ਹਾਏ ਵੇ ਅਸੀਂ ਅੱਜ ਇੱਥੇ ਸੰਸਾਰ ਦੇ ਵਿੱਚ ਪੁਰਾਣੀਆਂ ਚੀਜ਼ਾਂ ਨਾਲ ਜੁੜੇ ਹੋਏ ਆ।
ਹੂੰ। ਹੂੰ ਬਈ ਕਰ ਰਹੇ ਹੋ ਇਤਿਹਾਸ ਨੂੰ ਜੇ ਆਪਾਂ ਖੰਗਾਲਣ ਦੀ ਕੋਸ਼ਿਸ਼ ਕਰੀਏ, ਇਤਿਹਾਸ ਦੀ ਪੜਚੋਲ ਕਰੀਏ, ਕਿਤਾਬਾਂ ਦੇ ਬਲਬੂਤੇ, ਕਲਮ ਦੇ ਬਲਬੂਤੇ ਵੱਡੇ ਵੱਡੇ ਇਤਿਹਾਸ ਆ ਜਿਹੜੇ ਬਣੇ ਆ, ਵੱਡੇ ਵੱਡੇ ਇਨਕਲਾਬ ਆਏ ਆ, ਜਿਹੜੀ ਨੌਜਵਾਨ ਪੀੜ੍ਹੀ ਆ, ਲੱਗਦਾ ਕਿ ਜਿਹੜਾ ਮੋਬਾਈਲ ਹੁਣ ਆ ਗਿਆ ਇਹ ਆਉਣਾ ਚਾਹੀਦਾ ਸੀ ਜਾਂ ਨਹੀਂ ਆਉਣਾ ਚਾਹੀਦਾ ਸੀ?
ਠੀਕ ਆ ਜੀ, ਜੀ ਜੀ ਜੀ, ਜੀ ਜੀ, ਜੀ, ਦੇਖੋ, ਹਰੇਕ ਚੀਜ਼ ਦਾ ਆਉਣਾ ਬਹੁਤ ਜ਼ਰੂਰੀ ਆ।
ਹੂੰ।
ਸਾਈਕਲ ਦਾ ਆਉਣਾ ਜ਼ਰੂਰੀ ਆ, ਮੋਟਰਸਾਈਕਲ ਦਾ ਆਉਣਾ ਜ਼ਰੂਰੀ ਆ।
ਹੂੰ।
ਉਸ ਤੋਂ ਬਾਅਦ ਕਾਰ ਦੀ ਗੱਲ ਕਰੀਏ, ਉਹਨਾਂ ਵੀ ਆਉਣਾ ਜ਼ਰੂਰੀ ਆ।
ਹੂੰ।
ਜੇ ਆਪਾਂ ਉਦੋਂ ਵੱਡੀ ਚੀਜ਼ ਦੀ ਕਰੀਏ ਵੀ ਆਪਣੇ ਉੱਪਰ ਐਰੋਪਲੇਨ ਜਾਂਦਾ, ਉਹਦਾ ਵੀ ਆਉਣਾ ਬਹੁਤ ਜ਼ਰੂਰੀ ਆ।
ਹੂੰ।
ਸਮੇਂ ਮੁਤਾਬਕ ਉਹ ਚੀਜ਼ਾਂ ਕੀ ਆ ਵੀ ਇਨਸਾਨ ਉਹ ਚੀਜ਼ਾਂ ਦੀ ਗਲਤ ਦੁਰਵਰਤੋਂ ਕਰ ਰਿਹਾ।
ਹੂੰ।
ਮੋਬਾਈਲ ਇੱਕ ਇਹ ਆਇਆ ਸੀ ਵੀ ਜਦੋਂ ਕਿਸੇ ਘਰ ਮੌਤ ਹੁੰਦੀ ਸੀ, ਵੀ ਕੋਈ ਚਿੱਠੀ ਪੱਤਰ ਭੇਜਦਾ ਸੀ, ਉਹ ਕਈ ਵਾਰਾਂ ਪਹੁੰਚਦੀ ਨਹੀਂ ਸੀ।
ਹੂੰ। ਹੂੰ।
ਵੀ ਦੁੱਖ ਸੁੱਖ ਦੀ ਸਾਂਝ ਫੋਨਾਂ ਤੇ ਹੋਣ ਲੱਗ ਗਈ ਸੀ।
ਹੂੰ।
ਕਈ ਵਾਰ ਅਗਲਾ ਕਹਿੰਦਾ ਉਹ ਫੋਨ ਸਿਸਟਮ ਹੀ ਚੱਲ ਪਿਆ, ਕੋਈ ਗੌ ਅਪਡੇਟ ਚੀਜ਼ਾਂ ਹੋ ਗਈਆਂ, ਫੋਨਾਂ ਨੇ ਆਉਣਾ ਸੀ। ਕਦੋਂ ਫੋਨ ਦੀ ਤਬਦੀਲੀ ਟੱਚ 'ਚ ਹੋ ਗਈ, ਉਹ ਇਹਦੀ ਅਸੀਂ ਲੋਕ ਦੁਰਵਰਤੋਂ ਕਰਨ ਲੱਗ ਗਏ।
ਹੂੰ। ਹੂੰ।
ਸਾਈਕਲ ਇੱਕ ਇਹੋ ਜਿਹੀ ਚੀਜ਼ ਆਈ ਸੀ ਵੀ ਲੋਕ ਤੁਰ ਕੇ ਜਾਂਦੇ ਆ, ਕਿਸੇ ਨੇ ਇਹਦੀ ਕਾਢ ਕੱਢੀ ਸੀ ਵੀ ਇਹ ਚੀਜ਼ ਇੱਕ ਸਾਧਨ ਬਣ ਗਿਆ।
ਹੂੰ।
ਅਸੀਂ ਅੱਜ ਕੱਲ੍ਹ ਲੋਕਾਂ ਨੇ ਇਹਨੂੰ ਕਿੱਲਿਆਂ ਦੇ ਡੰਗ ਤਾਂ ਮੋਟਰਸਾਈਕਲਾਂ ਤੇ ਆ ਗਏ।
ਹੂੰ।
ਸਾਡੇ ਪਿਤਾ ਜੀ ਉਹਨੂੰ ਰਿਪੇਅਰ ਕਰਾ ਕੇ ਲਿਆਉਂਦੇ, ਉਹ 'ਚ ਪੰਜ ਸੌ ਦਾ ਤੇਲ ਪਾਉਂਦੇ ਆ, ਉਹ ਚਾਬੀ ਵਿੱਚ ਛੱਡ ਜਾਂਦੇ ਵੀ ਕਈ ਵਾਰਾਂ ਆਪਣੇ ਕੋਈ ਘਰੇ ਜਾਨਵਰ ਕੋਈ ਢਿੱਲਾ ਹੋ ਗਿਆ, ਐਮਰਜੈਂਸੀ ਦਵਾਈ ਲੈ ਕੇ ਆਉਣੀ ਆ, ਇਹ 'ਚ ਤੇਲ ਵੀ ਹੈਗਾ ਜੀ, ਚਾਬੀ ਵੀ ਹੈਗੀ ਆ।
ਹੂੰ। ਹੂੰ। ਹੂੰ।
ਪਰ ਸਾਡੀ ਨੌਜਵਾਨ ਪੀੜ੍ਹੀ ਕੀ ਕਰਦੀ ਆ, ਵੱਡਾ ਦਿੱਤਾ, ਅਸੀਂ ਪੰਦਰਾਂ ਪੰਦਰਾਂ ਕਿਲੋਮੀਟਰ ਤੇ ਜਾ ਕੇ ਬਰਗਰ ਖਾ ਕੇ ਆਉਂਦੇ ਆ, ਸੌ ਸੌ ਰੁਪਏ ਦਾ ਤੇਲ ਫੂਕ ਕੇ, ਸੌ ਸੌ ਰੁਪਏ ਦੇ ਬਰਗਰ ਖਾ ਕੇ।
ਹੂੰ। ਹੂੰ। ਹੂੰ।
ਉਹ ਉਹ ਆਪਦੇ ਪਿਤਾ ਦੀ ਕੰਡੀਸ਼ਨ ਨਹੀਂ ਜਾਣਦੇ ਵੀ ਸਾਡੇ ਪਿਤਾ ਅਸੀਂ ਆੜ੍ਹਤੀ ਦਾ ਦੇਣਾ ਕੁਛ, ਸਾਡੇ ਕੋਲੇ ਦੋ ਰੁਪਏ ਹੈਗੇ ਆ, ਇਹਦੀ ਸਰਵਿਸ ਕਰਾਈ ਆ, ਇਹਦੇ ਟਾਇਰ ਘਸਦੇ, ਇਹਦੇ ਸੌ ਦਾ ਤੇਲ, ਉਹਨਾਂ ਨੂੰ ਕੁਛ ਨਹੀਂ ਪਤਾ।
ਹੂੰ। ਹੂੰ। ਜਿਵੇਂ ਕਹਾਵਤ ਬਣੀ ਹੈ ਕਿ ਜਿੰਨੀ ਕੁ ਚਾਦਰ ਆ ਉਨੇ ਕੁ ਪੈਰ ਪਸਾਰੋ, ਸ਼ਾਇਦ ਹੁਣ ਪੈਰ ਚਾਦਰ ਤੋਂ ਬਾਹਰ ਹੁੰਦੇ ਜਾਂਦੇ ਆ।
ਉਹਨੇ ਕ ਪੈਰ ਪਸਾਰੋ, ਬਾਹਰ ਹੋ ਗਏ। ਉਹਦੇ ਵਿੱਚ ਪਿਤਾ ਜੀ ਨੂੰ ਇੱਕ ਇਹ ਦੇਖਣਾ ਪੈਂਦਾ, ਉਹਦੇ ਪਿਤਾ ਕਹਿੰਦਾ ਪੁੱਤ ਆਪਣੀ ਪੋਜੀਸ਼ਨ ਇਹ ਜੀ ਇਹੋ ਜਿਹੀ ਆ ਵੀ ਜਿੰਨੇ ਕ ਆਪਣੇ ਦਾਣੇ ਆਉਂਦੇ ਆਪਾਂ ਉਨੇ ਕ ਖਾ ਲੈਂਦੇ ਆ।
ਹੂੰ। ਹੂੰ।
ਉਹ ਕਹਿੰਦੇ ਬਾਪੂ ਫਲਾਨੇ ਦੇ ਮੁੰਡੇ ਦੇ ਜੀਨ ਪਾਈ ਆ, ਮੈਂ ਤਾਂ ਉਹੋ ਜਿਹੀ ਲਊਂਗਾ। ਉਹ ਕਹਿੰਦਾ ਪੁੱਤ ਮੈਂ ਛੇ ਮਹੀਨਿਆਂ ਬਾਅਦ ਇੱਕ ਕੁੜਤਾ ਪਜਾਮਾ ਸਵਾਉਣਾ ਵੀ ਆਪਣਾ ਪਰਿਵਾਰ, ਮੇਰੇ ਪਿਤਾ ਜੀ ਮੈਨੂੰ ਇਹੀ ਗੱਲਾਂ ਦੱਸਦੇ ਸੀ ਵੀ ਆਪਾਂ ਇੱਕ ਪਰਿਵਾਰ ਦੇ ਵਿੱਚ ਇਕੱਠੇ ਰਹਿਣਾ।
ਹੂੰ। ਹੂੰ। ਹੂੰ।
ਉਹ ਜਦੋਂ ਪਿਤਾ ਜੀ ਤੋਂ ਬਾਪੂ ਤੇ ਆ ਜਾਂਦੇ ਆ, ਬਾਪੂ ਨੂੰ ਫਿਰ ਕਹਿ ਦਿੰਦੇ ਆ ਬੁੜਿਆ ਤੂੰ ਤਾਂ ਯਾਰ ਤੈਨੂੰ ਤਾਂ ਨੌਲੇਜ ਹੀ ਨਹੀਂ।
ਹੂੰ।
ਉੱਥੋਂ ਉਹਨਾਂ ਦਾ ਭਾਈਚਾਰਕ ਸਾਂਝ ਜਦੋਂ ਮਤਲਬ ਕਿ ਆਪਾਂ ਪਿਤਾ ਜੀ ਨੂੰ ਬੁੜਾ ਕਹਿਣ ਲੱਗ ਗਏ, ਉਹਦਾ ਖਾਨਦਾਨੀ ਸੁਭਾਅ ਸਭ ਪਿਤਾ ਜੀ ਨੂੰ ਟੁੱਟ ਜਾਂਦਾ।
ਹੂੰ। ਹੂੰ।
ਉਹ ਪਿਤਾ ਜੀ ਦਾ ਜਿਹੜਾ ਮਨ ਹੁੰਦਾ ਉਹ ਇੰਨਾ ਕਠੋਰ ਹੋ ਜਾਂਦਾ ਵੀ ਇਹਨੂੰ ਜੰਮਿਆ, ਪਾਲਿਆ, ਪਲੋਸਿਆ, ਪੜ੍ਹਾਇਆ, ਅੱਜ ਇਹ ਇਨਸਾਨ ਨੇ ਮੇਰੇ ਲੱਤ ਮਾਰੀ।
ਹੂੰ। ਹੂੰ। ਹੂੰ।
ਉਹ ਇਸੇ ਕਰਕੇ ਉਹ ਚੀਜ਼ਾਂ ਦਾ ਭਵਿੱਖ, ਉਹ ਚੀਜ਼ਾਂ ਦੀ ਸਾਡੀ ਇਹ ਗਿਰਾਵਟ ਹੁੰਦੀ ਹੁੰਦੀ ਹੈ, ਇੱਥੇ ਇੱਥੋਂ ਤੱਕ ਪਹੁੰਚ ਗਏ।
ਜੀ ਬਾਪੂ, ਪਹਿਲਾਂ ਚੀਜ਼ਾਂ ਜਿਵੇਂ ਬਾਈ ਨੇ ਗੱਲ ਕੀਤੀ ਹੈ ਕਿ ਬਾਪੂ ਦਾ ਮੰਜਾ ਹੁਣ ਕੋਠੀ ਬਣੀ ਹੁੰਦੀ ਆ, ਮਹਿਲ ਬਣੇ ਹੁੰਦੇ ਆ, ਪਾਸੇ ਕੱਢ ਦਿੰਦੇ ਆ, ਬਾਹਰ ਕੱਢ ਦਿੰਦੇ ਆ।
ਹੂੰ
ਪਹਿਲਾਂ ਚੀਜ਼ਾਂ ਸੀਗੀਆਂ ਪੁਰਾਣੇ ਸਮਿਆਂ ਦੇ ਵਿੱਚ?
ਹੂੰ
ਨਹੀਂ ਜੀ ਨਹੀਂ, ਬਹੁਤ ਇੱਜ਼ਤ ਮਾਨ ਸੀ ਵੱਡਿਆਂ ਦਾ।
ਬਹੁਤ ਇੱਜ਼ਤਵਾਨ ਸੀ।
ਹੂੰ
ਹਾਂਜੀ
ਕਿਵੇਂ ਬਾਈ ਜੀ ਨੇ ਦੱਸਿਆ ਵੀ ਇੱਕ ਬਲਦ ਸੀ, ਅਸੀਂ ਪਸ਼ੂਆਂ ਦੀ ਵੀ ਕਦਰ ਕਰਦੇ ਸੀ।
ਹੂੰ ਬਲਦ ਦੀ ਉਦਾਹਰਨ ਦਿੱਤੀ ਆ। ਹਾਂ।
ਹਾਂ, ਐਗਜ਼ਾਮਪਲ ਦਿੱਤੀ ਆ, ਆਪਾਂ ਕਲਪਨਾ ਕੀਤੀ ਆ ਵੀ ਉਹ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਬਲਦਾਂ ਦੀ ਕਦਰ ਕਰਦੇ ਸੀ।
ਹੂੰ ਹੂੰ ਹੂੰ
ਉਹ ਜੇ ਕੱਟੀ ਕੋਈ ਮੱਝ ਕੱਟੀ ਦੇ ਦਿੰਦੀ ਸੀ, ਉਹਨੂੰ ਪਾਲਦੇ ਸੀ ਵੀ ਜਾ ਪੁੱਤ ਤੂੰ ਉੱਥੇ ਜਾ, ਛੱਪੜ ਤੇ ਜਾ ਕੇ ਉਹਨੂੰ ਨਵਾ ਕੇ ਲਿਆ।
ਹੂੰ ਹੂੰ
ਉਹ ਬੱਚੇ ਕੀ ਕਰਦੇ ਸੀ, ਉਹਨੂੰ ਮਾਲਸ਼ ਕਰਦੇ ਸੀ, ਤੋਰਾ ਫੇਰਾ ਕਰਦੇ ਸੀ ਤੇ ਬਸ ਛੱਪੜ 'ਚ ਹੀ ਨਹਾ ਕੇ ਆਉਂਦੇ ਸੀ ਬੱਚੇ।
ਹੂੰ
ਮੱਝ ਦੇ ਉੱਤੇ ਬਹਿਣਾ ਮਨੋਰੰਜਨ ਦਾ ਸਾਧਨ ਸੀ ਉਹ ਬੱਚਿਆਂ ਦਾ।
ਹੂੰ ਹੂੰ
ਛੱਪੜ 'ਚੋਂ ਮੱਝ ਨਹੀਂ ਨਿਕਲਦੀ ਸੀ, ਡੀਟੀਆਂ ਮਾਰਦੇ ਸੀ, ਮਨੋਰੰਜਨ ਦਾ ਸਾਧਨ ਸੀ, ਹੱਸਦੇ ਸੀ, ਖੇਡਦੇ ਸੀ, ਜੋਕਾਂ ਲੜਦੀਆਂ ਸੀ।
ਹੂੰ ਹੂੰ
ਮੱਝ ਦੇ ਉੱਤੇ ਬਹਿ ਕੇ ਆਉਣਾ ਸੀ, ਮਨੋਰੰਜਨ ਦਾ ਸਾਧਨ ਸੀ।
ਹੂੰ ਹੂੰ
ਉਦੋਂ ਮੋਬਾਈਲ ਹੈ ਨਹੀਂ ਸੀ। ਜਦੋਂ ਅਸੀਂ ਛੱਪੜਾਂ ਦੇ ਵਿੱਚ ਮੱਝਾਂ ਦਾ ਖਾਤਮਾ ਕਰਤਾ, ਪਸ਼ੂ ਘਰੇ ਰੱਖਣੋਂ ਹਟ ਗਏ, ਛੱਪੜ ਖਤਮ ਹੋ, ਛੱਪੜ ਹੈਗੇ ਆ ਜੀ ਪਿੰਡਾਂ 'ਚ, ਸਾ ਛੱਪੜ ਉਹੀ ਆ, ਨਹਿਰਾਂ ਉਹੀ ਆ, ਸੂਏ ਉਹੀ ਆ, ਪਰ ਜਿਹੜੀ ਸਾਡੀ ਸੋਚ ਆ ਉਹ ਖਤਮ ਹੋ ਗਈ।
ਹੂੰ ਛੱਪੜੀ ਖਤਮ ਹੋ ਗਿਆ ਹੁਣ ਤਾਂ ਪਿੰਡਾਂ 'ਚ। ਹੂੰ ਹੂੰ ਹੂੰ
ਛੱਪੜ ਨਹੀਂ ਖਤਮ ਹੋਏ।
ਹੂੰ
ਅੱਜ ਪਿੰਡ ਦੇ ਵਿੱਚ ਦੋ ਹਜ਼ਾਰ ਆਬਾਦੀ ਆ, ਦੋ ਹਜ਼ਾਰ ਆਬਾਦੀ ਦੇ ਵਿੱਚੋਂ ਦਸ ਬੰਦੇ ਪੁਰਾਣੀ ਚੀਜ਼ਾਂ ਨਾਲ ਜੁੜਿਆ ਵਾ।
ਹੂੰ
ਉਹਨਾਂ ਦੇ ਵਿੱਚੋਂ ਐਗਜ਼ਾਮਪਲ ਬਾਈ ਸਵਰਨ ਸਿੰਘ ਸ਼ੇਰਗਿੱਲ ਦੀ ਮੈਂ ਲੈਣਾ।
ਹੂੰ
ਇਹਨਾਂ ਕੋਲੇ ਪ੍ਰਮਾਤਮਾ ਨੇ ਦਿੱਤਾ ਬਹੁਤ ਕੁਛ ਆ, ਪਰ ਇਹ ਗੈਸ ਦੀ ਰੋਟੀ ਨਹੀਂ ਖਾਂਦੇ, ਚੁੱਲ੍ਹੇ ਦੀ ਰੋਟੀ ਖਾਂਦੇ ਆ।
ਹੂੰ
ਇਹਨਾਂ ਦੀਆਂ ਪਿੰਡ ਦੇ ਵਿੱਚ ਬਹੁਤ ਤਕੜੀਆਂ ਕੋਠੀਆਂ ਪਾਈਆਂ, ਉੱਥੇ ਨਹੀਂ ਰਹਿੰਦੇ, ਇੱਥੇ ਆ ਕੇ ਆਪਦਾ ਜੀਵਨ ਬਤੀਤ ਕਰਦੇ ਆ।
ਹੂੰ
ਇਹਨਾਂ ਦਾ ਵੀ ਜੀ ਕਰਦਾ ਸੀ ਕੋਠੀ 'ਚ ਰਹੀਏ,
ਹੂੰ
ਪਰ ਲੋਕਾਂ ਨੇ ਆਪਦੀ ਸੋਚ ਬਦਲ ਲਈ ਸਮੇਂ ਦੇ ਮੁਤਾਬਕ, ਪਰ ਇੰਨੀ ਨਹੀਂ ਬਦਲਣੀ ਚਾਹੀਦੀ ਸੀ ਜਿੰਨੀ ਲੋਕਾਂ ਨੇ ਸੋਚ ਬਦਲੀ ਆ।
ਹੂੰ ਹੂੰ
ਜਿਹੜੀ ਆਪਾਂ ਗੱਲ ਤੁਸੀਂ ਕਰਦੇ ਸੀ ਵੀ ਬਾਈ ਸਾਈਕਲ ਦਾ, ਮੋਟਰਸਾਈਕਲ ਦਾ, ਅਸੀਂ ਲੋਕ ਉਹਨਾਂ ਦੀ ਦੁਰਵਰਤੋਂ ਕਰਨ ਲੱਗ ਗਏ। ਹਰੇਕ ਚੀਜ਼ ਦਾ ਆਉਣਾ ਜ਼ਰੂਰੀ ਆ।
ਹੂੰ ਪਰ ਵਰਤੋਂ ਆਪਣੇ ਹੱਥਾਂ ਦੇ ਵਿੱਚ ਹੈ।
ਹਰੇਕ ਆਪਣੇ ਤੁਸੀਂ ਮੋਟਰਸਾਈਕਲ ਹੋ, ਤੁਸੀਂ ਉਹਨੂੰ ਲੋੜ ਮੁਤਾਬਕ ਵਰਤੋ, ਵਰਤੋ ਆ।
ਹੂੰ
ਤੁਸੀਂ ਉਹਨੂੰ ਬੇਲੋੜਾ ਵਰਤੋ, ਦੁਰਵਰਤੋ ਆ।
ਹੂੰ ਬਿਲਕੁਲ। ਆਪਾਂ ਤੁਰ ਕੇ ਜਿਹੜਾ ਆਪਾਂ ਦਿਖਾਉਣਾ ਜਾਂ ਦਰਸ਼ਕਾਂ ਨੂੰ ਪਤਾ ਲੱਗ ਜੇ ਵੀ ਕੀ ਚੀਜ਼ਾਂ ਨੇ ਵਿਰਾਸਤੀ ਘਰ ਦੇ ਵਿੱਚ, ਕੀ ਉੱਥੇ ਜਿਹੜਾ ਚੀਜ਼ਾਂ ਉਹ ਰੱਖੀਆਂ ਹੋਈਆਂ ਨੇ। ਉਸੇ ਵਿਰਾਸਤੀ ਘਰ ਦੇ ਵਿੱਚ ਇਹ gadda ਜਿਹੜਾ ਆਮ ਜਿਹੜੀ ਇਸ ਗੱਡੇ ਦੀ ਵਰਤੋਂ ਹੁੰਦੀ ਹੁੰਦੀ ਸੀਗੀ ਉੱਨੀ ਸੌ ਅੱਸੀ ਦੇ ਵਿੱਚ, ਪਚਾਸੀ ਦੇ ਵਿੱਚ, ਆਮ ਜਿਹੜੇ ਵਰਤੋਂ ਦੇ ਵਿੱਚ gadda ਆਉਂਦਾ ਹੁੰਦਾ ਸੀਗਾ ਖੇਤਾਂ ਤੋਂ ਜਿਹੜੀ ਫਸਲ ਚੱਕ ਕੇ ਲਿਆਉਣੀ। ਬਾਕੀ ਗੱਲ ਬਾਪੂ ਦੱਸ ਦੇਣਗੇ। ਬਾਪੂ ਜੀ, ਯਾਦ ਪੁਰਾਣੇ ਸਮੇਂ ਆਇਆ ਦਿਮਾਗ ਦੇ ਵਿੱਚੋਂ ਗੱਲਾਂ ਜਦੋਂ ਹੁੰਦੇ ਹੁੰਦੇ ਸੀ ਕੰਮ?
ਹਾਂਜੀ, ਉੱਨੀ ਸੌ ਉੱਨੀ ਸੌ ਸੰਤਾਲੀ ਦੇ ਵਿੱਚ ਵੀ ਆਪਣੇ ਲੋਕ ਜਦੋਂ ਦੇਸ਼ ਦੀ ਵੰਡ ਹੋਈ ਆ, ਉਹ ਫੋਟੋਆਂ ਆਉਂਦੀਆਂ ਲੋਕਾਂ ਕੋਲ, ਫਿਲਮਾਂ ਬਣੀਆਂ ਹੋਈਆਂ ਜੀ।
ਹੂੰ ਹੂੰ ਹੂੰ
ਤਕਰੀਬਨ ਇਹ ਉੱਨੀ ਸੌ ਵੀਹ ਬੂਹ 'ਚ ਜੀ ਲੋਕਾਂ ਨੇ ਸਿੰਪਲ ਗੱਡੇ ਬਣਾਏ ਪਹਿਲਾਂ ਵੀਹ ਦੇ ਵਿੱਚ, ਵੀਹ ਤੋਂ ਸ਼ੁਰੂ ਹੋ ਕੇ ਜੀ ਇਹ ਫਿਰ ਪੱਚੀ ਤੀਹ ਸਾਲ ਚੱਲੇ, ਉੱਨੀ ਸੌ ਪਚਵੰਜਾ ਤੇ ਖਤਮ ਹੋ ਗਏ।
ਹੂੰ ਉੱਨੀ ਸੌ ਵੀਹ ਦੇ ਵਿੱਚ। ਹੂੰ ਹੂੰ
ਰੇਹੜੀਆਂ ਬਣ ਗਈਆਂ, ਮਤਲਬ ਕਿ ਟਾਇਰ ਵਾਲੇ ਲੋਕਾਂ ਨੇ ਤਬਦੀਲੀ ਆ ਗਈ ਇਹਨਾਂ 'ਚ।
ਹੂੰ ਹੂੰ
ਉਦੋਂ ਬਾਅਦ ਫਿਰ ਜਿਹੜੇ ਲੋਕਾਂ ਦੇ ਘਰੇ gadda ਘਰ ਬਣਾਇਆ ਸੀ, ਜਿਨ੍ਹਾਂ ਦਾ ਮੋਹ ਸੀ ਘਰੇ ਨੌ ਦਸ ਦਸ ਮਹੀਨੇ ਲੈ ਕੇ ਮਿਸਤਰੀਆਂ ਤੋਂ ਬਣਾਏ ਸੀ ਜੀ ਉਸ ਸਮੇਂ 'ਚ।
ਹੂੰ
ਫਿਰ ਇਹ ਪਾਰਟ ਵੀ ਅਸੀਂ ਭੁੱਲ ਗਿਆ, ਦੇਖੋ ਪਾਰਟ ਸਾਰੇ ਲਿਖੇ ਹੋਏ ਆ।
ਇਹ ਗੱਡੇ ਦੇ ਸਾਰੇ ਪਾਰਟ ਆ, ਜਿਵੇਂ ਉਲਾਲੂਆ, ਲਾਰੂਆ, ਪਟੜੀ, ਫੱਟੀਆਂ, ਹੇਠਲੇ ਡੰਡੇ, ਦੋਵੇਂ ਤੀਰ, ਇਹ ਗੱਡੇ ਦੇ ਪਾਰਟ ਹੀ ਆ ਸਾਰੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਗੱਡੇ ਦੇ ਪਾਰਟ ਆ ਜੀ।
ਹੂੰ
ਜਦੋਂ ਸਾਇੰਸ ਨੇ ਥੋੜੀ ਤਰੱਕੀ ਕੀਤੀ, gadda ਆਮ ਘਰੇ ਨਹੀਂ ਸੀ, ਇਹ ਲਾਣੇ ਵਾਲਿਆਂ ਦੇ ਘਰੇ ਹੁੰਦਾ ਸੀ।
ਹੂੰ ਹੂੰ ਅੱਜ ਅੱਜ ਮੈਂ ਹੂੰ
ਜਿਵੇਂ ਫੋਰ ਬਾਈ ਫੋਰ ਟਰੈਕਟਰ ਆ, ਇਹ ਵੀ ਅਜੇ ਆਮ ਮਿਲਦੇ ਆ, ਉਦੋਂ ਐ ਨਹੀਂ ਸੀ ਇਹ।
ਇਹ ਤਾਂ ਲੱਗ ਜਿਵੇਂ ਕੋਈ ਪੰਜ ਚਾਰ ਘਰਾਂ 'ਚ ਹੁੰਦਾ ਸੀ ਗੱਡਾ।
ਹੂੰ
ਜੇ ਕੋਈ ਮੰਗ ਕੇ ਲੈ ਜਾਂਦਾ, ਅਗਲਾ ਕਹਿੰਦਾ ਗੱਡੇ ਜਿੰਨਾ ਆਸਾਨ ਕਰਦਾ। ਹਜੇ ਵੀ ਕਹਾਵਤ ਹੈਗੀ ਆ।
ਹੂੰ Punjab ਕਹਾਵਤ ਬਣੀ ਹੋਈ ਹੈ।
ਉਸ ਹਾਂ, Punjab ਦਾ ਗੱਡਾ ਸੀ ਜਿਹੜਾ ਜੀ, ਇਹ ਅਲੱਗ ਆ।
ਹੂੰ ਹੂੰ
ਗੱਡੇ ਹੋਰ ਸਟੇਟਾਂ ਦੇ ਵੀ ਹੈਗੇ ਆ। ਜਿਹੜੇ Punjab ਦਾ ਗੱਡਾ ਤੁਹਾਨੂੰ ਸ਼ੌਕੀਨ
ਉਹਦੇ ਪ- Punjab ਦੇ ਗੱਡੇ ਤੇ ਖਾਸੀਅਤ ਕੀ ਸੀ ਦੂਜਾ ਸਟੇਟਾਂ ਤੋਂ?
ਖਾਸੀਅਤ ਇਹਦੇ ਪਿੱਤਲ ਵੱਧ ਲੱਗਿਆ ਜੀ।
ਹੂੰ
ਇਹਦੇ 'ਚ ਸੋਧ ਕੇ ਹਰ ਇੱਕ ਚੀਜ਼ ਲਾਈ ਹੋਈ ਆ।
ਹੂੰ
ਉਹ ਉਹ ਮਤਲਬ ਕਿ ਦੋ ਸਰੀਰ ਦੇ ਜੋੜ ਕੇ ਡੰਗ ਲਾਉਂਦੇ ਸੀ, ਪਰ Punjab ਨੇ ਗਰਦ ਕਰਤੇ ਤੇ ਮਤਲਬ ਕਿ ਮਾੜਾ ਮਾੜਾ ਪਿੱਤਲ ਲਾਉਂਦੇ ਸੀ
ਹੂੰ
ਆਹ ਦੇਖੋ ਜੀ, ਪਿੱਤਲ
ਹੂੰ
ਇਹ ਤੇ।
ਸਾਰੇ ਤੇ ਲੱਗਿਆ ਵਾ,
ਅ, ਪੂਰੀ ਪਿੱਤਲ ਲੱਗੀ ਹੋਈ ਆ ਸਾਰੀ,
ਹਾਂ ਹਾਂ ਹਾਂ, ਜਿਹੜੀ ਕਲਾ ਜੀ ਜਾਨਵਰਾਂ, ਹਾਂ
ਸ਼ੌਕੀਨ ਨਾ ਬਣਿਆ ਹੋਇਆ,
ਯਾਨੀ ਪਿਓਰ ਪਿੱਤਲ ਲੱਗੀ ਹੋਈ ਆ ਬਈ।
ਹਾਂ, ਉੱਤੇ ਉੱਤੇ ਜਾਨਵਰਾਂ ਦੀਆਂ ਫੋਟੋਆਂ ਬਣਾਈਆਂ ਹੋਈਆਂ ਇੱਥੇ ਪਿੱਤਲ
ਪਿਓਰ ਪਿਓਰ।
ਹੂੰ
ਆਹ ਦੇਖੋ ਜੀ, ਇੱਧਰ ਮੀਨਾਕਾਰੀ ਸਾਰੀ,
ਦੀਆਂ।
ਹੂੰ ਆ
ਹਾਂਜੀ ਹਾਂਜੀ
ਆਹ ਦੇਖੋ ਸਾਰੀ
ਸਾਰ ਸਾਰੀ ਪਿੱਤਲ ਆ ਸਾਰੀ।
ਹਾਂਜੀ, ਸਾਰਾ ਪਿੱਤਲ ਆ ਜੀ ਇਹ।
ਸਾਰਾ ਪਿੱਤਲ ਆ। ਇਹਦੇ
ਹੂੰ
ਹਾਂ, ਰੇਤਾ ਰੂਤਾ ਪੈ ਜਾਂਦਾ
ਟਾਇਰ ਦੇਖੋ ਤੁਸੀਂ,
ਹੂੰ
ਉੱਤੇ।
ਟਾਇਰ ਦੇਖੋ,
ਟਾਇਰ ਵੀ ਬਈ ਮਜ਼ਬੂਤੀ ਜਾਂ ਪੂਰੇ।
ਆਹ ਦੇਖੋ ਉਸ ਸਮੇਂ ਤੇ ਜੀ ਆਹ ਮਗਰਮੱਛ ਦਾ ਮੂੰਹ ਬਣਾਇਆ ਵਾ।
ਅੱਛਾ, ਮਗਰਮੱਛ ਦਾ ਕਾਢ ਕੱਢੀ ਹੋਈ ਆ।
ਹਾਂਜੀ। ਉਸ ਉਸ ਸਮੇਂ ਤੇ
ਕਾਢ ਗੱਡੀ ਵੀ
ਹੂੰ ਇਹ ਫਿਰ ਤੁਸੀਂ ਬਾਪੂ ਕਿੱਥੋਂ ਲੈ ਕੇ ਆਏ ਗੱਡਾ?
ਉਸ ਸਮੇਂ ਤੇ ਇਹ ਸਾਨੂੰ ਫੂਲ ਦੇ ਬੰਦਿਆਂ ਨੇ ਦਿੱਤਾ ਜੀ।
ਹੂੰ
ਹਾਂ, ਆਹ ਦੇਖੋ, ਆਹ ਫੂਲ ਦੇ ਬੰਦੇ ਨੇ ਦਿੱਤਾ, ਇਹ ਸਾਰਾ ਐਡਰੈਸ ਲਿਖਿਆ ਉਹਨਾਂ ਦਾ।
ਹੂੰ
ਉੱਨੀ ਸੌ ਚਾਲੀ ਚ ਬਣਿਆ ਵਾ ਗੱਡਾ ਜੀ।
ਉੱਨੀ ਸੌ ਚਾਲੀ ਦੇ ਵਿੱਚ,
ਹਾਂਜੀ ਹਾਂਜੀ, ਉਹ ਸਾਰਾ ਉਹਨਾਂ ਨੇ।
ਚੁਰਾਨਵੇਂ ਪਚਾਨਵੇਂ ਸਾਲ ਪੁਰਾਣਾ ਹੈਗਾ,
ਹਾਂਜੀ ਹੈਗਾ ਇਹ।
ਚੁਰਾਨਵੇਂ ਪਚਾਨਵੇਂ ਸਾਲ ਪੁਰਾਣਾ ਗੱਡਾ ਇਹ।
ਹਾਂ, ਇਹ ਮਿਸਤਰੀ ਭੈਰੂਪੇ ਦਾ ਬਣਾਇਆ ਵਾ। ਅਸੀਂ ਉਹ ਭੈਰੂਪੇ ਦਾ ਮਿਸਤਰੀ ਦਾ ਨਾਂ ਵੀ ਭਾਲਦੇ ਫਿਰਦੇ ਆ ਵੀ ਸਾਨੂੰ ਮਿਲ ਜਿਓ, ਨਾਂ ਵੀ ਲਿਖਦੀ ਅਸੀਂ ਉਹ ਬੰਦੇ ਦਾ।
ਹੂੰ ਹੂੰ ਬਾਪੂ, ਜਿਵੇਂ ਤੁਸੀਂ ਤੁਸੀਂ ਬ- ਇਹ ਗੱਡੇ ਨੂੰ, ਜਿਵੇਂ ਤੁਹਾਡਾ ਦੌਰ ਸੀਗਾ ਅੱਸੀ ਉੱਸੀ ਦਾ, ਉਹਨੂੰ ਉਹ ਉਹ ਵਰ- ਵਰਤੋਂ ਦੇ ਵਿੱਚ ਇਹ ਗੱਡੇ ਆਉਂਦੇ ਹੁੰਦੇ ਸੀਗੇ ਉਦੋਂ?
ਹਾਂਜੀ ਹਾਂਜੀ ਹਾਂਜੀ। ਅਸੀਂ ਨਹੀਂ, ਅਸੀਂ ਖੜੇ ਵੱਧ ਦੇਖਿਆ ਜੀ, ਚੱਲਦਾ ਤਾਂ ਉਦੋਂ ਬਾਅਦ ਟਾਇਰ ਪਾਤੇ ਇਹਨਾਂ ਨੇ, ਟਾਇਰਾਂ ਦੇ ਚੱਲਦੇ ਦੇਖੇ ਆ।
ਹੂੰ ਹੂੰ ਚਾਰ ਟਾਇਰ ਤੁਸੀਂ ਕਿੱਥੋਂ ਲੈ ਕੇ ਆਏ?
ਜਿਹੜੇ ਟਾਇਰ ਉਦੋਂ ਬਾਅਦ ਲ- ਦੂਜੇ ਅਹ, ਟਾਇਰ ਪਾਤੇ ਨਾ ਆਪਣੇ ਰਬੜ ਦੇ, ਲੋਕਾਂ ਨੇ ਲਿਆ ਕੇ ਹਿੱਸਾ ਪਾਤਾ।
ਹੂੰ ਹੂੰ
ਜਿਹੜੇ ਲੱਕੜ ਦੇ ਟਾਇਰ ਆ, ਇਹਦਾ ਕਾਫੀ ਚਿਰ ਹੋ ਗਿਆ ਖੜਿਆ ਨੂੰ, ਉਦੋਂ ਸੜਕਾਂ ਨਹੀਂ ਸੀ ਹੁੰਦੀਆਂ,
ਹੂੰ ਹੂੰ
ਕੱਚੇ ਹੁੰਦੇ ਸੀ।
ਕੱਚੇ ਰਾਹਾਂ 'ਚ।
ਕੱਚੇ ਰਾਹ ਦੇ ਵਿੱਚ ਲੱਕੜ ਦੇ ਟਾਇਰ ਹੁੰਦੇ ਸੀ।
ਹਾਂਜੀ, ਕੱਚੇ ਜਿਹੜਾ ਲੱਕੜ ਦੇ ਟਾਇਰ ਹੁੰਦੇ ਸੀ, ਚੌੜੇ ਚੌੜੇ ਹੁੰਦੇ ਸੀ ਤਾਂ ਕਿ ਵੀ ਖੁੱਭਣ ਨਾ, ਕੱਚ- ਤੇ ਪੱਕੇ ਰਾਹਾਂ ਤੋਂ ਬਾਅਦ ਇਹ ਖਤਮ ਹੋ ਗਏ।
ਹੂੰ ਹੂੰ ਸ਼ਾਇਦ ਲੋਕ ਜਿਵੇਂ ਕ- ਵਿਆਹਾਂ ਦੇ ਵਿੱਚ ਜਾ ਕੇ ਨਾਨਕਾ ਮੇਲ ਗੱਡਿਆਂ ਤੇ ਆਉਂਦਾ ਹੁੰਦਾ ਸੀਗਾ ਪਹਿਲਾਂ।
ਹਾਂਜੀ, ਪਿੰਡਾਂ 'ਚ ਵੜ ਜਾਂਦੇ ਜੀ ਵੀਹ ਪੰਜਾਹ ਪੰਜਾਹ ਕਿਲੋਮੀਟਰ ਤੇ।
ਹੂੰ
ਸਾਡੇ ਰਿਸ਼ਤੇਦਾਰ ਜਾਂਦੇ ਰਹੇ, ਮਾਸੇ ਦੀ ਮਾਤਾ ਦੱਸਦੇ ਹੁੰਦੇ ਸੀ, ਜਦੋਂ ਪਿੰਡ ਆ ਜਾਂਦਾ ਉਦੋਂ ਗੀਤ ਗਾਉਣ ਲੱਗ ਜਾਣੇ, ਜਦੋਂ ਪਿੰਡ ਲੰਘ ਜਾਂਦਾ ਉਦੋਂ ਗੱਡੇ ਫੇਰ ਬੈਠ ਜਾਂਦੇ ਹੈ ਵੀ ਐ ਮਤਲਬ ਕਿ ਮਨੋਰੰਜਨ ਕਰਦੇ ਲੋਕ ਤੁਰ ਜਾਂਦੇ, ਪਿੰਡ ਦੇ ਪਿੰਡ ਬਾਹਰ ਨਿਕਲ ਆਉਂਦੇ ਵੀ ਇਹ ਮੇਲੇ।
ਹੂੰ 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 ਹੂੰ। ਤੁਸੀਂ ਪਾਰਟੀਸ਼ਨ ਦੀ ਗੱਲ ਕੀਤੀ ਆ, ਵੰਡ ਦੀ ਗੱਲ ਕੀਤੀ ਆ, ਆਪਾਂ ਅੱਗੇ ਅੱਗੇ ਦਿਖਾਉਣੇ ਆ ਉਹ ਫਿਰ ਅ, ਜਿਹੜੇ ਫੋਟੋਆਂ ਆਪਾਂ ਦੇਖਦੇ ਆ।
ਹਾਂ ਹਾਂ, ਆਹ ਦੇਖੋ, ਆਹ ਦਿਖਾ ਦੇਣਾ ਤੁਹਾਨੂੰ ਵੀ ਆਹ ਤੋਤੇ ਦੇਖੋ, ਆਹ ਤੋਤੇ ਦੇ ਫੋਟੋ,
ਹੂੰ
ਆ ਆ ਆ ਮੋਰ ਆ ਗਏ,
ਆਹ ਮੋਰਨੀ ਫੋਟੋ।
ਆ ਮੋਰ ਬਣਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ,
ਆ ਮੱਛੀ ਆ ਗਈ। ਆ ਦੇਖੋ ਜੀ ਤੁਸੀਂ, ਜੇ ਤੁਸੀਂ ਇਹ ਮੱਛੀ,
ਹੂੰ ਇਹ ਉੱਨੀ ਸੌ ਚਾਲੀ ਦੀ ਕਾਢ ਹੀ ਕੱਢੀ ਹੋਈ ਆ ਉਦੋਂ ਦੀ।
ਆਹ ਮੱਛੀ ਆ ਗਈ ਇੱਥੇ ਜੀ। ਹਾਂਜੀ, ਉਹਨਾਂ ਦੇ ਉਦੋਂ ਦੀ ਆਹ ਮੋਰਨੀ, ਆਹ ਦੇਖੋ, ਆਹ
ਮੋਰਨੀ ਆ ਗਈ।
ਹੂੰ ਉਦੋਂ ਤਾਂ ਬਾਪੂ ਇੰਨਾ ਮਸ਼ੀਨੀ ਯੁੱਗ ਵੀ ਨਹੀਂ ਹੁੰਦਾ ਸੀ ਫਿਰ ਇਹ ਕਾਢ ਸਾਰੀ ਸਾਰਾ ਹੱਥੀਂ ਕੰਮ ਹੋਇਆ ਵਾ।
ਨਾ ਇਹ ਸਾਰਾ ਹੱਥ ਨਾਲ ਕੰਮ ਹੋਇਆ ਵਾ ਜੀ, ਸਾਰਾ ਹੱਥ ਹੀ ਹੋਇਆ ਵਾ, ਕੋਈ ਮਸ਼ੀਨ ਨਹੀਂ, ਝੰਡ ਸਾਰੀ ਸਾਰੀ ਝੰਡ ਹੋਈ ਵੀ ਹੈ ਜੀ।
ਹੂੰ ਸਾਰੀ ਝੰਡ ਹੋ ਕੇ ਉਦੋਂ ਮੁੜ ਕੇ ਜਿਹੜਾ ਇਹ ਮੋ- ਕੋਈ ਮੋਰ ਦੇ ਵਿੱਚ ਤਬਦੀਲ ਕਰਤਾ, ਕੋਈ ਕੋਈ ਹੋਰ।
ਹਾਂਜੀ, ਹਾਂ ਹਾਂ, ਸਾਰੀ ਹੱਥਾਂ ਹੱਥਾਂ ਨਾਲ ਢਲਾਈ ਹੋਈ ਵੀ ਆ ਸਾਰੀ ਇਹ, ਸਾਰੇ ਜਾਨਵਰਾਂ ਦੀਆਂ ਫੋਟੋਆਂ।
ਹੂੰ ਹੂੰ
ਆਹ ਦੇਖੋ, ਜਿਵੇਂ ਮੱਛਾ ਜਾਂ ਕੋਈ ਹੋਰ ਚੀਜ਼ ਆ, ਮੱਛ ਵਾਂਗੂ ਲੱਗਦੀ ਹੈ, ਜਿਵੇਂ ਆਪਣੇ ਹੁਣ ਮੋਟਰਸਾਈਕਲ ਤੇ ਸਮਾਉਂਦੇ ਆ, ਬਣਤਰ ਮੱਛਾਂ ਦੀ ਵਾਂਗੂ ਦਿੱਤੀ ਹੈ।
ਹਾਂ, ਬਣਤਰ ਬਣਤਰ ਉਦਾਂ ਦੀ ਦਿੱਤੀ ਹੋਈ ਆ ਮੁਸ਼। ਹੂੰ
ਆਹ ਘੋੜੇ ਦਾ ਸਿਰ ਆ ਜੀ, ਆਹ ਦੇਖੋ, ਆਹ ਘੋੜੇ ਦਾ ਕੰਨ ਬਣਾਏ ਹੋਏ ਆ।
ਹੂੰ ਹੂੰ
ਬਲਕਿ ਜਾਨਵਰਾਂ ਨੇ ਕਾਫੀ ਮਨੁੱਖ ਦਾ ਲਗਾ ਰਿਹਾ।
ਹੂੰ ਬਾਕੀ ਬਾਪੂ, ਇਹ ਪੁਰਾਣੇ ਸਮੇਂ ਦੀ ਯਾਦ, ਜਦੋਂ ਆ ਨੌਜਵਾਨ ਖੜੇ ਆ ਇੱਥੇ ਦੇਖਣ ਦੇਖੀ ਜਾਂਦੇ ਆ, ਇਹ ਇਹਨਾਂ ਦੇ ਵਿੱਚ ਚੇਤਾਂ ਦੇ ਵਿੱਚੋਂ ਗੱਲ ਆਈ ਹੋਊਗੀ ਵੀ ਯਾਰ ਆਪਣੇ ਆਹ ਵਿਰਸਾ ਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਕਿਤੇ ਨਾ ਕਿਤੇ ਲੋਕ ਉਹ ਉਹ ਜੁੜਦੇ ਆ ਉਹ ਚੀਜ਼ ਨਾਲ ਆ ਕੇ ਇੱਥੇ ਆ ਕੇ ਹਨਾ ਵਿਰਾਸਤੀ ਘਰ ਦੇ ਵਿੱਚ।
ਜੁੜਦੇ ਆ ਜੀ, ਬਹੁਤ ਲੋਕ ਫੋਟੋਆਂ ਖਿੱਚਦੇ ਆ।
ਹੂੰ
ਮਤਲਬ ਕਿ ਆ ਲੱਗਦਾ ਵੀ ਦੇਖੀਏ ਯਾਰ, ਇੱਕ ਮਤਲਬ ਕਿ ਜਿਵੇਂ ਰਸ ਸਾਥੋਂ ਗੁੰਮ ਹੋ ਗਏ, ਰਸ ਵੀ ਗੁੰਮ ਹੋ ਗਏ।
ਹੂੰ ਹੂੰ ਹੂੰ
ਰਸ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰਸ ਸਾਨੂੰ ਮਿਲ ਜੇ ਤਾਂ ਵੀ ਰਸ ਵੀ ਰੱਖਾਂਗੇ ਲਿਆ ਕੇ।
ਹੂੰ ਰਸ ਵੀ ਲੈ ਕੇ ਅੱਗੇ ਜਾ ਕੇ ਆਪਾਂ ਬਾਪੂ ਜਿਹੜਾ ਹਲ ਲ- ਲ- ਰੱਖੇ ਹੋਆ, ਜਿਹੜੇ ਹਲ ਦੀ ਵਰਤੋਂ ਇਹ
ਇਹ ਇਹ ਜ਼ਿਆਦਾ ਜੀ ਜਿਹੜਾ gadda ਸੀ, ਇਹ ਖੇਤੀਬਾੜੀ ਦਾ ਕੰਮ ਕਰਦਾ ਸੀ।
ਹੂੰ ਜਿਵੇਂ ਢੋਆ ਢੋਆਈ ਦਾ।
ਜਿਹੜੇ ਜਿਹੜੇ ਰਥ ਸੀ ਉਹ ਮਤਲਬ ਕਿ ਉੱਤੇ ਕੱਪੜਾ ਪਾ ਕੇ ਉਹ ਅਮੀਰ ਘਰਾਂ ਦੀ, ਜਿਵੇਂ ਆਪਾਂ ਹੁਣ ਫੋਰਚੂਨਰ ਜਾਂਦੇ ਆ, ਅਮੀਰ ਘਰ ਉਹ ਚ ਪੜਦੇ ਨਾ ਆਉਂਦੇ ਹੁੰਦੇ ਸੀ ਵਿਆਹ ਲਿਆ ਕੇ।
ਹੂੰ ਹੂੰ ਰਥ ਤੇ ਬੈਠ ਕੇ।
ਹਾਂ, ਜਦੋਂ ਬੰਦਾ ਵਿਆਹ ਕੇ ਲਿਆਉਂਦਾ ਉਹ ਚਾਰ ਟਾਇਰ ਹੁੰਦੇ ਸੀ।
ਹੂੰ ਹੂੰ
ਜਿਹੜੀ ਗੱਡੀ ਹੁੰਦੀ ਸੀ ਛੋਟੀ ਜਿਹੀ ਬਣਾਈ ਵੀ, ਉਹਦੇ ਦੋ ਟਾਇਰ ਹੁੰਦੇ ਸੀ, ਉਹਨੂੰ ਗੱਡੀ ਕਹਿੰਦੇ ਸੀ।
ਹੂੰ ਹੂੰ।